ਇੱਧਰ ਰੱਖਿਓ।
ਉਸਤਾਦ ਜੀ, ਸਤਿ ਸ੍ਰੀ ਅਕਾਲ।
ਉਹ ਆ ਗਿਆ ਯਾਰ ਪਹਿਲਾਂ ਵੇਖੋ।
ਕਿਹੜਾ ਮੁੰਡਾ ਆਇਆ ਫਿਰ? ਲਓ ਜੀ। ਅੱਛਾ, ਆਹ ਵਾ, ਆਹ ਆ। ਇਹ ਤੁਹਾਡੇ ਪਿੰਡੋਂ ਆਇਆ, ਤੁਹਾਡੇ ਨਾਲ ਆਇਆ?
ਹੁਣ ਦੱਸਦਾ ਉਹਦਾ ਮੈਂ ਬਲੌਗ ਚ ਹੁਣ ਸਪੈਸ਼ਲ ਆਇਆ ਵੀਡੀਓ ਚ ਆਉਣ ਕਰਕੇ ਮੁੰਡਾ।
ਫਿਰ ਭਲਵਾਨ ਕੋਲ ਖਲੋ, ਗੱਲਾਂ ਬਾਤਾਂ ਸੁਣਾ ਭਲਵਾਨ।
ਕਿਹੜੀ?
ਕਿ
45 ਕਿਲੋ ਵਾਲੀ? ਨਹੀਂ ਤੇ ਪੇਟ ਦੇ ਹਿਸਾਬ ਨਾਲ ਉਦਾਂ ਦੀ ਟੀਮ ਬਣਾਉਣੀ ਇਹਨੇ ਵਿਚਾਰੇ ਨੇ।
ਕਿਹੜੀ ਵਿਕਾਸ ਇੱਧਰ ਮਾੜਾ।
ਕਿਹੜੀ ਵੀਡੀਓ ਆ?
ਇੱਧਰ ਆ।
ਇੱਥੇ ਆ ਰਹਿਣ ਨੂੰ।
ਇੱਧਰ ਆ।
ਮਾੜੇ ਫੋਨ ਦਾ
ਜ਼ਰੂਰ ਤੂੰ ਲੱਖਾਂ ਰੁਪਏ ਲਾਉਣਾ ਕੀ ਤੂੰ ਮਾੜਾ ਫੋਨ ਤੇ ਰੱਖਿਆ
ਕਾਰਜ ਨੇ ਇੱਕੋ ਜਿਹੀਆਂ ਟੀ-ਸ਼ਰਟਾਂ ਲਿਆਂਦੀਆਂ ਸੀ।
ਆ ਪ੍ਰੀਤ ਮੜਾ ਵੇਖੀ, ਆ ਪ੍ਰੀਤ ਨਾ ਬੋਲਦਾ ਵੇਖੀ ਸਾਡੇ ਪਿੰਡ ਵਾਲੇ ਵੀਰ ਦਾ।
ਡੇਰੀ ਦੇ ਖੇਡ ਮੈਦਾਨ 'ਚ ਆ ਜਾਣਾ। ਪਹਿਲਾ ਮੈਚ ਹੋਣਾ, ਇਹਦੇ ਵਿੱਚ ਗੱਗੋ ਬੂਹੇ ਦੀ ਟੀਮ ਜਿਹੜੀ ਗੋਪੀ ਆਰੇ ਵਾਲੇ ਨੇ ਬਣਾਈ ਹੈ, ਉਹਦੇ 25 ਪੁਆਇੰਟ।
ਇਹ ਗੋਪੀ ਵਾਲੇ ਵਾਲਾ ਇਹ ਆ।
ਠੀਕ।
ਅੱਛਾ, ਇਹ ਮੁੰਡਾ ਹੈ।
ਵਧੀਆ ਚੱਲ ਪਰੇਸ਼ਾਨ ਆ ਭਰਾ, ਵਧੀਆ ਵਧੀਆ ਕੰਮ ਹੀ ਕਰਨ ਡਿਆ ਇਹ, ਮੁੰਡਿਆਂ ਨੂੰ ਵਧੀਆ ਗਾਈਡੈਂਸ ਦੇਣ ਡਿਆ, ਵਧੀਆ ਪਾਸੇ ਜੋੜ ਰਿਹਾ ਟੀਮ ਬਣਾ ਕੇ ਤੇ ਚਾਰ ਮੁੰਡੇ ਖੇਡਣ ਆਉਂਦੇ ਹੀ ਆ।
ਇਹਨਾਂ ਦਾ ਆਰਾ ਨਾ ਇਹਨਾਂ ਦਾ।
ਇਸ਼ਾਰਾ ਚੱਲ ਆ ਰਹਾ ਮਸ਼ਹੂਰ ਸਹੀ। ਚਲੋ ਕੋਈ ਨਹੀਂ।
ਅੱਖ ਹੀ ਬੜੀ ਲਾਲ ਕੀਤੀ ਸਾਈਡ ਜੀ ਤੋਂ ਇੱਧਰ।
ਨਾਲੇ ਪ੍ਰੀਤ ਦੱਸੋ ਕਿੱਦਾਂ ਫਿਰ ਖੜਾ
ਮਿੱਤਰਾਂ ਦੀ ਅੱਖ ਅੱਜ ਲਾਲ, ਬੰਦਾ ਬੰਦਾ ਮਾਰਨ ਦੇ ਦੱਸ।
ਲੱਗੂ ਪਤਾ ਅੱਜ।
ਕੀ ਆ?
ਹੈਪੀ ਕੋਟਲੇ ਵਾਲਾ ਗੁਰਦਾਸਪੁਰ ਦਾ ਕੋਈ ਉਹ ਗੁਰਦਾਸਪੁਰ ਲਾਈ ਨਹੀਂ ਆ।
ਲਿਖਿਆ ਤਾਂ ਮਾਝਾ ਦੁਆਬਾ ਸੀ ਪੋਸਟਰ ਉੱਤੇ। ਅੱਗੋਂ ਟੀਮ ਵੇਖੋ ਕਿਹੜੀ ਆਉਂਦੀ ਹੈ।
ਹੈਪੀ ਨਹੀਂ ਆਇਆ? ਹੈਪੀ ਨਹੀਂ ਆਇਆ ਹੈਪੀ?
ਗੁਰਦਾਸਪੁਰ ਦੀ ਆ।
ਨਹੀਂ, ਹੈਪੀ ਨਹੀਂ। ਹੈਪੀ ਨਾ ਥੋੜਾ ਜਿਹਾ ਠੀਕ ਨਹੀਂ ਆ। ਗਰਮੀ ਹੋਈ ਆ ਤੇ ਰੈਸਟ ਕਰਦਾ ਪਿਆ।
ਕਿੰਨੇ ਕੁ ਦਿਨ ਲੱਗਣਗੇ ਉਹਨੂੰ?
ਲੱਗ ਜਾਣੇ 5-6 ਦਿਨ ਹੋਰ।
ਪੰਜਾਂ ਛਾਂ ਦਿਨਾਂ ਨੂੰ ਭਲਵਾਨ ਨੇ ਵੀ ਖੇਡਣ ਦਾ ਪੈਣਾ ਜੱਗੇ ਨੇ। ਹੁਣ ਤੁਹਾਨੂੰ ਠੀਕ ਵਧੀਆ ਐ, ਇੱਕ ਹਿਸਾਬ ਦੇ ਘਰ ਦੇ ਬੰਦੇ ਹੀ ਜੇ ਹੁਣ ਤੇ ਸਾਰੇ ਹਨਾ।
ਸਹੀ ਗੱਲ ਹੈ, ਕਰਦੀ ਹੈ।
ਹਾਂ। ਜਿਹੜੇ ਪੱਕੇ ਖੇਡਦੇ ਉਹ ਘਰ ਦੇ ਹੀ ਹੁੰਦੇ ਇੱਕ ਹਿਸਾਬ ਦੇ।
ਕਰਦੇ ਹੀ।
ਘਰ ਦੀ ਗੱਲ ਜਿਵੇਂ ਆਪਣੀ ਉਦਾਂ ਹੀ
ਘਰ ਦੀ ਗੱਲ, ਘਰ ਦੀ ਗੱਲ ਆ।
ਕੈਂਚੀ
ਜੋ ਭਾਣ ਕੋਲ ਹੱਥ ਨਾ।
ਕਿੱਥੇ ਕਰ ਲਈ।
ਘਰੇ ਰੋਟੀ ਪੱਕਦੀ।
ਹਾਂ, ਹੁੰਦਾ ਨਹੀਂ ਤਾਂ ਲੈ।
ਮੈਂ ਹੀ ਹੋਣਾ ਤਿਆਰ ਭਰਾ।
ਕਿਉਂ?
ਅੱਜ ਨਹੀਂ, ਸਵੇਰੇ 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 ਤਿਆਰ ਹੋਣਾ ਸਵੇਰੇ।
ਅੱਜ ਕੀ ਚੱਕਰ ਇਹਨੂੰ?
ਅੱਜ ਰੈਸਟ ਤੇ ਹੈ।
ਅੱਜ ਰੈਸਟ ਤੇ।
ਹਾਂ, ਅੱਜ ਠੀਕ ਨਹੀਂ।
ਹਾਂ।
ਕਿਤਨਾ ਧੱਕਾ ਕਿੱਦਾਂ ਕਿੱਦਾਂ ਧੱਕਾ?
ਹੈਂ? ਧੱਕਾ ਹੀ ਇਹ ਤੇ ਆਉਂਦੇ ਤੁਸੀਂ 5 ਵਜੇ ਹੋ, 5:30 ਗਰਾਊਂਡ 'ਚ ਬਣਾ ਲੈਂਦੇ ਹੋ। ਉਹ ਪੱਟੇ ਪੁੱਟੇ ਵੀ ਨਹੀਂ ਕੱਟੇ ਜਾਂਦੇ, ਇਹਨੇ ਪੂਰੇ ਕੱਟਣਾ ਵੀ ਨਹੀਂ ਕੱਟੇ ਜਾਂਦੇ।
ਆਹੋ।
ਰੱਸੀ ਕਿੱਥੋਂ ਲਿਆਏ ਯਾਰ? ਸਹੀ ਨਹੀਂ।
ਉਹ ਨਹੀਂ, ਓਦਾਂ ਨਵੀਂ ਕਰਕੇ ਜ਼ਿਆਦਾ ਟਾਇਟ ਜੀ ਆ।
ਸਸਤੀ ਹੈ, ਉੱਥੋਂ ਲੰਡੇ ਬਾਜ਼ਾਰੋਂ ਲਈ
ਟਾਇਰ ਨਹੀਂ ਚਾਚਾ, ਮੁੱਕ ਜਾਂਦੀ ਇਧਰੇ ਆ ਲੈ।
ਹਾਂ। ਅੱਛਾ, ਲੈ ਤੇ ਮਾੜੀ ਆ ਤੇ
ਇਹ ਮਾੜੀ ਸੀ,
ਲੰਡੇ ਬਾਜ਼ਾਰ ਵਾਲੀ ਹੈ।
ਇਹਦਾ ਕੀ ਕੰਮ ਹੈ ਫਿਰ?
ਇਹ ਤਾਂ ਕਿੱਥੋਂ ਚੁੱਕ ਲਏ?
ਨਾਂ ਨਹੀਂ ਲੈਣਾ ਹੁਣ ਮੈਂ।
ਕੰਮ ਹੀ ਨਹੀਂ ਚੰਗੇ ਹੈਂ? ਕੀ ਹੈ ਨਾ?
ਨਾ ਨਾਂ ਨਹੀਂ ਲੈਣਾ ਹੁਣ, ਲੈ ਸੁਣ ਲਾ। ਜਾਂ ਕਿੱਥੋਂ ਲਿਆ ਕਿਹੜਾ ਨਾਂ ਨਹੀਂ ਲੈਣਾ, ਕੋਈ ਗੱਲ ਕਰਨ ਲਈ ਲੈਣਾ।
ਆ
ਅੱਜ ਫਿਰ ਆਪਣਾ ਗੁਰਦਾਸਪੁਰ ਨਾ ਮੈਚ ਆ।
ਗੁਰਦਾਸਪੁਰ ਨਾ?
ਗੁਰਦਾਸਪੁਰ ਨਾ, ਮੈਨੂੰ ਤਾਂ ਪਤਾ ਨਹੀਂ, ਗੁਰਦਾਸਪੁਰ ਨਹੀਂ।
ਕੱਲ ਨੂੰ ਮੈਚ ਹੈਗਾ।
ਗਦਾਈ ਕੇ।
ਕੱਲ ਨੂੰ ਗੁਰਦਾਸਪੁਰ।
ਕੱਲ ਨੂੰ ਹੈ ਕਿੱਥੇ ਆ?
ਗਦਾਈ।
ਉਹ ਇੱਕ ਬਲਾਵਾ ਮਾਰ ਲਾ ਹੱਥ ਨੂੰ।
ਉਹ ਕਿੱਥੇ ਗਿਆ?
28 ਨੂੰ ਗੱਲਾਂ ਨਹੀਂਗਾ, ਬਾਕੀ ਇੱਕ ਤੱਕ ਹੈਗਾ
ਉਹ ਉੱਥੇ।
ਅਸੀਂ ਤਾਂ ਜਲਾਲਪੁਰ ਉਹ ਸਮਝ ਕੇ ਬੈਠੇ ਆ।
30 ਤੱਕ।
ਆਹੋ, ਉਹ ਤੇ
ਉਹ
ਇੱਕ ਨੂੰ ਮੈਂ ਹੈਗਾ ਆਪਣੇ ਕੋਲ।
ਉਹ ਸਮਝਿਆ ਨਾ ਕਾਹਦੀ ਲੇਟ ਆਏ।
ਅਸੀਂ ਆ।
ਇੱਕ ਪਾਈ ਕੌਡੀ ਮੈਂ ਪਹਿਲੋਂ ਆ ਡੇਟ ਹੋ ਕੇ ਮੈਂ ਆ ਗਿਆ ਬੜੇ ਜੋਰਾਂ ਨਾਲ, ਤੇ ਮੈਂ ਗਿਆ ਨਾ ਮੁੜ ਕੇ, ਮੈਂ ਕਿਹਾ ਯਾਰ ਮੈਂ ਮੋਢਾ ਬੜਾ ਪੀੜੇ, ਕੁੱਲਾ ਪੀੜੇ ਹੈ। ਗਿੰਦਰਾ ਕਿ ਨਹੀਂ ਕੌਡੀਆਂ ਪਾਓ, 28,000 ਦਾ ਫਰਕ ਪਾਤਾ ਇਕੱਠਾ ਨਾ, 28,000 ਰੁਪਏ ਜੇਤੀ ਨੂੰ ਮਿਲੂਗਾ। ਤੇ ਰੇਸ਼ਮ ਨੂੰ ਸੈੱਟ ਨਹੀਂ, ਗਰਾਊਂਡ ਹੀ ਉਹ ਜੀ, ਰੇਸ਼ਮ ਨੂੰ ਤਾਂ ਕੌਡੀ ਪਾਉਣੀ, ਉਹਦਾ ਕੁੱਲਾ ਥੋੜਾ ਪੀੜ ਹੁੰਦਾ। ਰੇਸ਼ਮ ਨੂੰ ਮੈਂ ਪਾ ਤੀ ਗਿਆ, ਫੇਰ ਆਉ ਤੇ ਮਗਰੋਂ ਫੇਰ ਫੜਿਆ ਗਿਆ।
ਉਹ ਆ ਗਈ ਜਾ।
ਫਿਰ ਗੁੱਸੇ ਆ ਗਿਆ, ਫਿਰ ਭੱਜਾ ਬੜੇ ਜੋਰਾਂ ਨਾਲ, ਫਿਰ ਤੀਜੀ ਜਗ੍ਹਾ ਗਿਆ, ਫਿਰ ਫੜਿਆ ਗਿਆ ਮੈਂ।
ਆਜੋ ਪੀਏ ਜਾ।
ਤੇ ਉੱਥੇ ਫਿਰ ਮੁੜਿਆ ਬੜੇ ਜੋਰਾਂ ਨਾਲ, ਮੈਂ ਪੰਜ ਕੌਡੀਆਂ ਵਾਲੇ ਜੋਰਾਂ ਨਾਲ ਪਾਈਆਂ ਤੇ ਭੱਜਾ ਦੋ ਗਈਆਂ।
ਕਿੱਥੇ ਮੈਚ ਸੀ?
ਉਹ ਕਹਿੰਦੇ ਦੋ ਮੈਚ ਆਏ ਸੀ।
ਬਾਠ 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 ਪਿੰਡ।
ਆ ਮੈਚ ਤਾਂ ਉੱਥੇ ਨਾਲ ਇੱਕ ਪਰਾਂ ਹੁੰਦਾ, ਮੈਂ ਵੇਖਿਆ ਤਾਂ ਉੱਥੇ ਫੁੱਲ ਮੁਲਕ ਸਾਡੇ ਵਾਲਾ ਕੋਈ ਵੀ ਨਾ, ਉਹ ਤੇ ਕਿਤੇ ਮੋਟਰਸਾਈਕਲ ਸੀ ਕਿਤੇ ਬਾਹਰ ਆ ਮੋਟਰਸਾਈਕਲ ਤੇ ਨਾਲ ਹੀ ਇੱਧਰ ਅਸੀਂ ਖੇਡੇ ਆ।
ਪ੍ਰੀਤ ਨਹੀਂ ਵੀ ਗਿਆ ਸੀ ਜਿੱਦਣ ਪ੍ਰੀਤ ਨਹੀਂ ਗਿਆ ਸੀ। ਆਹੋ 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 ਆਹੋ। ਅੱਛਾ, ਕੋਲ ਕੋਲ ਹੀ ਮੈਚ ਦੋਵੇਂ।
ਆ ਕੋਲ ਕੋਲ ਹੀ ਦੋਵੇਂ ਤੇ ਮੈਂ ਵੇਖਿਆ ਇੱਧਰ ਉਹਦੇ ਇੱਧਰੋਂ ਆਵਾਜ਼ ਤੁਰੀ ਜਾਵੇ ਲਾਗੋਂ ਹੀ। ਡੈਂਟ ਪਾਉਣਾ ਹੀ ਓਏ, ਕੀ ਕਰਦਾ ਮੋਟੇ ਕੰਮ ਕਾਹਤੋਂ ਵਰਤਦੇ
ਜ਼ੋਰ ਹੀ ਜ਼ਿਆਦਾ ਕਿਤੇ ਆ ਗਿਆ, ਜ਼ੋਰ ਜ਼ਿਆਦਾ ਆ ਗਿਆ।
ਮਾਰਨੇ ਘਾਲ ਹੀ ਕਰਾਉਣੀ ਆਂਦੇ।
ਨਹੀਂ ਨਹੀਂ
ਨਹੀਂ ਨਹੀਂ, ਦੂਜੀ ਆ।
ਨਹੀਂ ਨਹੀਂ, ਉਹ ਪਰੇ ਗੁਰਦੇ ਲੱਗੇ ਕਰਨਾ।
ਗੁਰਦੁਆਰੇ ਦੇ ਲਾਗੇ ਹੀ ਆ।
ਉਹਦੇ ਕਰਦੀ ਭਰਾ ਫਿਰ ਚੱਲੀਏ ਆਪਾਂ ਦੂਰ ਬੜੀ ਜੋ।
ਆਹੋ, ਮੈਂ ਤਾਂ ਤੁਹਾਨੂੰ ਉਦੋਂ ਆਖਿਆ ਤੇ ਗੁਰਦੁਆਰਾ ਸਾਹਿਬ ਕੋਲ ਆ।
ਕਿੰਨੀ ਕੁ ਦੂਰ ਆ ਇੱਥੋਂ?
ਮੈਂ ਤਾਂ ਸਕੂਲ ਸਮਝਦਾ ਸਕੂਲ ਚ ਆਇਆ ਪਹਿਲੀ ਵਾਰ।
ਨਹੀਂ ਨਹੀਂ, ਕੀ ਆ ਭਾਈ, ਜੰਗਲਾ ਲੱਗਾ।
ਕਮੇਟੀ ਨੇ ਬੇਨਤੀ ਕਰਦਾ ਚਾਹ ਛੇਤੀ ਆ ਜਾ ਕਰੇ, ਪਹਿਲਾਂ ਜਦੋਂ ਅਸੀਂ ਆਉਂਦੇ ਚਾਹ ਉਹ ਆਪਣੇ ਬੰਦੇ ਲੈਣ ਆਉਂਦੇ, ਚਾਹ ਕੀ ਲੈ ਕੇ ਆਉਣਾ?
ਚਾ
ਉਹ ਗਰਾਊਂਡ ਸੱਦਣ ਦੇ, ਚਾਹ ਕਿੱਥੇ ਲੈ ਆਉਣਾ? ਪ੍ਰੀਤ ਦਾ ਆਪਣੇ 5 ਵਜੇ।
ਹੁਣ ਕਮੇਟੀ ਵਾਲੇ ਕੀ ਕਰਨ ਗਏ?
ਹੁਣ ਕਮੇਟੀ ਵਾਲੇ ਚੋਰ ਕਰਨ, ਉਹ ਸੱਦਣ ਦੇ ਗਰਾਊਂਡ 'ਚ, ਚਾਹ ਕਿੱਥੋਂ ਲੈ ਕੇ ਆਉਣਾ? ਸਾਰੇ ਗਰਾਊਂਡ 'ਚ ਗਏ ਆ। 4 ਵਜੇ ਆਓ।
ਉਹ ਉੱਥੇ ਡੀਕਣ ਦਾ ਨੇ
ਇਹ ਗੱਲੋਂ ਕਲਸੀ ਭਾਂ ਦਾ ਰਿਕਾਰਡ, ਉਹਨੇ ਟੀਮ 3:30 ਲੈਣੀ ਆ ਸਾਰੀ ਸਾਰੀ ਪ੍ਰੋਪਰ।
3:30 ਵਜੇ। ਆਹਾ।
ਬੰਦਾ ਆਪੇ ਸੈੱਟ ਹੁੰਦਾ ਬੈਠਾ ਨਹੀਂ, ਰੈਸਟ ਰੁਸਟ ਕਰਦਾ 10 ਮਿੰਟ, ਗਰਮੀ ਵੀ ਸੈੱਟ ਕਰਦਾ ਆਪਦੀ।
ਆਹੋ, ਇਹ ਵੀ ਗੱਲ ਹੈਗੀ।
ਹੁਣ ਇਦਾਂ ਆਏ ਆ, ਗਰਮ ਆਏ ਆ, ਮੁੜਕੋ ਮੁੜਕ ਹੋ ਗਏ, ਕੀ ਬੰਦੇ ਆ।
ਹੂੰ ਹੂੰ ਕੀ ਹਾਲ ਚਾਲ ਹੈ?
ਚੜ੍ਹਦੀ ਕਲਾ।
ਸੈੱਟ ਹੈ ਕੰਮ ਪੂਰਾ?
ਪੂਰੇ ਪੂਰੇ ਪੂਰੇ, ਕਿਰਪਾ ਵਾਹਿਗੁਰੂ ਦੀ। ਪਰ ਰੱਸੀ ਨਾ ਤੋੜ ਦਿਓ ਸਾਡੀ, ਅੱਜ ਹੀ ਪੈਸੇ ਲਏ ਸੀ ਤਾਜ਼ੇ ਹੀ ਵੀਰ।
ਉਹ ਆਂਦੇ ਚੰਗੀ ਨਹੀਂ ਲਿਆਂਦੀ ਤੇ
ਤੇ ਇਹਨਾਂ ਨੇ ਥੋੜੀ ਇਹਨਾਂ ਨਿੰਦਣਾ ਨਾਲੇ ਖਿੱਚੀ ਜਾਂਦੇ ਉਹਨੂੰ ਲਿਆ
ਨਾਲ ਖਿੱਚੀ ਜਾਂਦੇ ਆ।
ਨਾਲੇ ਰੱਸੀ ਵਾਲੀ ਢਿੱਲੀ ਕਰੀ ਜਾਂਦੇ।
ਮੈਂ ਰੈਡੀ ਆ ਤੁਰਨ ਲੱਗਾ ਯਾਰ, ਤੈਨੂੰ ਮਜਬੂਰੀ ਦੱਸਤੀ ਕੀ ਇੱਕ ਚਾਂਸ ਬਣਿਆ ਭਾਈ ਨੂੰ।
ਰੋਜ਼ ਤੇਰੀ ਮਜਬੂਰ ਬਣਦੀ ਹੈ।
ਕਿੱਦਣ ਬਣੇ ਅੱਗੇ ਕਿੱਦਣ
ਅੱਜ ਤੈਨੂੰ
ਨਾਲੇ ਇੱਕ ਦੂਜਾ ਇੱਥੇ
ਲੇਟ ਆਏ
ਮੰਨਣਾ ਪ੍ਰਾਹੁਣਾ ਮੇਰਾ।
ਭਿੱਖੀਵਿੰਡ ਵੀ ਨਾਕਾ ਸੀ ਨਾ ਦੂਜਾ।
ਯਾਰ ਬਾਊ? ਅਸੀਂ ਕਿੰਨਾ ਕੁ ਲੇਟ ਹੁੰਦੇ ਰਹੇ ਮੈਚਾਂ ਤੋਂ।
ਭਿੱਖੀਵਿੰਡ ਚੌਂਕ ਚ ਵੀ ਜਾਮ ਸੀ।
ਯਾਰ ਦਿਨ ਬਦਲ ਕੇ ਜਾਣਾ।
ਇੱਥੇ ਬੜਾ ਫਸੇ ਸੀ ਜਾਮ ਚ ਆ ਕੇ।
ਭਿੱਖੀਵਿੰਡ ਵੀ ਇੱਥੇ ਵੀ ਹੋਰ ਮੈਂ ਭਰਾਵਾ ਦੂਜਾ ਉਹਨਾਂ ਖਿੱਚ ਕੇ ਰੱਖਦਾ। ਮੈਂ ਫੇਰ ਉਹਨਾਂ ਨੂੰ ਆਖਿਆ, ਮੈਂ ਕਿਹਾ ਕਿ ਮੈਚ ਖੇਡਣ ਜਾਣਾ, ਉਹਨਾਂ ਜੰਗਲਾ ਪਾਸੇ ਕੀਤਾ ਫਿਰ ਗੱਡੀ ਗੱਡੀ ਉੱਥੇ ਕੋਈ।
ਪਤਾ ਕੀ ਜਾਂਦਾ?
ਆਪਰ
ਉਹ ਆਪਾਂ ਨਾ 12 ਵਜੇ ਤੁਰੇ ਨਾ, 2 ਵਜੇ ਏਅਰਪੋਰਟ ਤੇ ਪਹੁੰਚ ਜਾਣਾ।
ਲੇਟ ਹੋ ਗਈ, ਫਲਾਈਟ ਮਿਸ ਹੋ ਗਈ ਸਾਡੀ।
ਆਈ ਜਹਾਜ਼ ਬਹਿ ਗਏ, ਉਹਨੂੰ ਆਖਣਾ ਮੈਂ ਨਾ ਆ ਗਿਆ, ਬਸ ਆ ਗਿਆ ਮੀਰਾਕੋਟ ਚੌਂਕ ਚ। ਮੈਂ ਕਿਹਾ ਠੀਕ ਹੈ, ਹੁਣ ਰਹਿ ਫਿਰ ਲੈਣੀ ਤੇ ਕੋਲੋਂ ਬਹਿ।
ਇਹ ਜਹਾਜ਼ 'ਚ ਬੈਠੇ ਤੇ ਹਨੀ ਪੰਡਤ ਮੈਨੂੰ ਵੀਡੀਓ ਕਾਲਾਂ ਲਾਈ ਜਾਵੇਂ, ਅਸੀਂ ਬਹਿ ਗਏ ਆ। ਮੈਂ ਫਿਰ ਮੁੜ ਗਿਆ ਫਿਰ।
ਏਅਰਪੋਰਟ ਚੋਂ ਮੁੜੇ।
ਇਹ ਸਮਾਜ ਹੁੰਦਾ ਫਿਰ ਨਹੀਂ ਚੱਕਰ ਕੋਈ।
ਏਅਰਪੋਰਟ ਤੇ 1 ਘੰਟਾ ਪਹਿਲਾਂ ਪਹੁੰਚਣਾ ਚਾਹੀਦਾ ਬੰਦੇ ਨੂੰ।
ਉਹਨਾਂ ਬਾਅਦ ਡੇਢ ਹੀ ਚਾਹੀਦਾ ਬਲਾ।
ਉੱਥੇ ਸਾਡੀ ਕਿੱਟ ਗਵਾਚ ਗਈ ਫਿਰ। ਉੱਥੇ ਸਾਡੀ ਕਿੱਟ ਗਵਾਚ ਗਈ।
ਉੱਥੇ ਸਾਡੀ ਕਿੱਟ ਭਰਾਵਾ।
ਇਹਦਾ ਕੰਮ ਹੀ ਆਪਦਾ।
ਵਧੀਆ ਵਧੀਆ। ਤੂੰ ਕੀ ਸੋਚੀ ਜਾਂਦਾ ਖਲੋਤਾ?
ਕੰਮ ਨਹੀਂ ਸੋਚਣਾ।
ਕਿਹੜਾ ਪਿੰਡ ਤੇਰਾ?
ਕਸ।
ਖਾਸ। ਠੀਕ ਹੈ।
ਓਏ ਦਹੀਂ ਮੈਨੂੰ ਕਰ ਰਿਹਾ ਆ ਵੀ ਨਰਜੀ।
ਭਲਵਾਨ ਜੀ, ਕੀ ਹਾਲ ਚਾਲ ਏ?
ਵਧੀਆ ਸਰ, ਠੀਕ ਠਾਕ।
ਗਰਮੀ ਤਾਂ ਨਹੀਂ ਲੱਗਣ ਦੀ?
ਗਰਮੀ
<laughs>
ਇੱਕ ਬਾਂਹ ਵੱਧ ਲੱਗ ਗਈ।
ਬਣਾ ਕੱਲ ਬੜੀ ਗਰਮੀ, ਪਰਸੋਂ 3 ਦਿਨ ਹੋ ਗਏ ਚਲਾ।
ਬਹੁਤੀ ਹੱਥ ਢੀਕ ਕਢਾਉਣ।
ਤੇ ਰਾਜੇ ਨੂੰ ਨਹੀਂ ਲੱਗਦੀ ਭਲਵਾਨ ਹੋਈ ਯਾਰ।
ਉਹ ਠੰਡੇ ਥਾਂ ਆਏ ਨਾ।
ਬਰਫ ਸੈੱਟ ਕੀਤੀ ਅੰਦਰ।
ਵੇਲੇ ਕੀ ਕਿ ਪਸੀਨਾ ਆਉਂਦਾ ਇਹਨੂੰ।
ਤੈਨੂੰ ਮੈਂ ਗੱਡੀ ਚੋਂ ਨਿਕਲਿਆ, ਹਲੇ ਪਸੀਨਾ ਕੀ ਆਉਣਾ। ਚਾਹ।
ਹਾਂ।
ਆਏ ਭਰਾ, ਚਾਹ ਵਾਲੇ ਪਲੇਅਰ ਆ ਤੁਸੀਂ, ਘਿਓ ਪੀਂਦੇ, ਮੁੜਕਾ ਨਿਕਲਦਾ ਤੁਹਾਡੇ ਅੰਦਰੋਂ।
ਘਿਓ ਘਿਓ ਪੀਂਦੇ ਭਲਵਾਨ ਦਾ ਤੁਸੀਂ, ਭਲਵਾਨ ਦਾ ਤੁਸੀਂ ਘਿਓ ਪੀਂਦੇ ਜੀ।
ਘਿਓ ਯਾਰ ਬਾਹਰ ਬੜਾ ਪੀਤਾ ਮੈਂ ਆਣੀ।
ਬਾਹਰ?
ਘਿਓ ਖਾਦਾ ਬਾਹਰ।
ਬਾਹਰ।
ਪਰ ਨਹੀਂ ਚੰਗਾ ਤਾਂ ਖਾਦਾ ਬੜਾ ਹੀ ਬਾਹਰ ਮਿਆਣੀ। ਬੜੀ ਫਰੀ ਫਰੀ ਦਾ ਨਹੀਂ ਭਰਾ, ਬਾਈ ਦਾ ਹੀ ਉਹ ਕੀ ਸਬਜ਼ੀ ਵਿੱਚ ਪਾ ਕੇ ਖਾ ਜੀਦਾ।
ਕਿੱਦਾਂ ਹੈ ਉਦਾਂ ਨਜ਼ਾਰੇ ਸੀ ਉੱਥੇ ਕਿੱਦਾਂ?
ਵਧੀਆ ਮਾਹੌਲ ਬੰਦਾ।
ਮੌਸਮ ਹੈ ਖੁਸ਼ਕ।
ਹਾਂ ਹੂੰ ਆਹੋ।
ਘਿਓ ਘਿਓ ਬੰਦਾ ਖਾਊ ਬਾਹਰ ਫੇਰ ਹੀ ਬਚਦਾ, ਨਹੀਂ ਮੌਸਮ ਜਿੰਨਾ ਖੁਸ਼ਕ ਆ ਨਾ।
ਰਾਜਾ ਮੈਂ ਘਰੇ ਕੋਲ ਘਰ ਦਾ ਘਿਓ ਹੁੰਦਾ ਕੋਈ ਵੀ ਨਹੀਂ ਖਾਦਾ ਜਾਂਦਾ, ਪਰ ਉਹ ਪਤਾ ਨੀ ਕਿੱਦਾਂ ਖਾਦਾ ਖੁਦਾ ਜਾਂਦਾ ਗਾਂ ਗਾਂ ਤਾਂ ਕਰਕੇ ਖਾਧਾ ਜਾਂਦਾ। ਜ਼ਿਆਦਾ ਸਖਤ ਘਿਓ ਨਹੀਂ ਖਾਦਾ ਜਾਂਦਾ।
ਉਧਰ ਉਦਾਂ ਮਤਲਬ ਜੀ ਜੂ ਵਧੀਆ ਲੱਗਿਆ ਕਿ ਜਦੋਂ?
ਨਹੀਂ ਨਹੀਂ ਕਰਦਾ।
ਨਹੀਂ ਲੱਗਦਾ ਜੀ।
ਸੀਜ਼ਨ ਲੰਮਾ, 3 ਮਹੀਨੇ।
ਅੱਛਾ।
ਸੀਜ਼ਨ ਜਿਹਦਾ ਵੱਧ ਤੋਂ ਵੱਧ 2 ਮਹੀਨਾ ਸਹੀ ਹੈ, 8 ਕੁ ਮੈਚ ਸਹੀ, ਕਿਹੜੇ 14 15 ਮੈਚ ਤੱਕ।
ਓ।
14 15 ਮੈਚ ਹੁਣ ਮੂੰਹ ਨਾ ਕਹਿਣਾ।
15 ਦਿਨਾਂ ਬਾਅਦ ਤੇ ਹੋਰ ਜਿਸ ਤਰ੍ਹਾਂ ਹੁੰਦਾ ਪੈਂਦਾ ਹੋਣਾ।
ਮੈਂ ਨਾ ਇੱਕ ਦੋ ਬੜਾ ਦਾ ਹਫ਼ਤਾ ਬਾਕੀ ਸਹੀ ਆ, ਸ਼ਾਮਾਂ ਨੂੰ ਮਿਹਨਤ ਲਾ ਲਈਦੀ ਸੀ। ਬਾਕੀ ਸਾਰੀ ਦਿਹਾੜੀ ਕੱਢਣੀ ਬੜੀ ਔਖੀ, ਫੋਨ ਤੇ ਲੱਗੇ ਰਹੀਦਾ ਕਮਲਿਆਂ ਕਿਦਾਂ ਉਹ ਕੰਮ ਪਿਆ ਲੰਮੇ ਸੌਂ ਜਾ, ਬਸ ਇਹੋ ਕੰਮ ਹੀ ਦੋ।
ਸਭ ਤੋਂ ਜੋਟੀ ਕਿਹਦੇ ਨਾਲ ਜ਼ਿਆਦੀ ਸੀ ਉੱਥੇ?
ਹੂੰ, ਉੱਥੇ?
ਹਾਂ।
ਜੋਟੀ ਅਸੀਂ ਪੰਜੇ ਇੱਕੋ ਜਿਹੇ ਆ।
ਅੱਛਾ।
ਲਵ ਸੀ, ਗੁਲਾਬਾ ਸੀ, ਗੁੱਗੂ ਸੀ।
ਅੱਛਾ, ਸਾਰੇ ਇੱਕੋ ਜਿਹੇ।
ਹਾਂ, ਆ ਜੇਸੀਬੀ ਉਹ ਸਾਡੀ ਲੱਗੀ, ਉਹ ਆ ਗਿਆ ਮਹੀਨਾ ਕੁ ਲਾ ਕੇ।
ਅੱਛਾ ਅੱਛਾ।
ਤੇ ਵਧੀਆ ਰਲ ਗਿਆ ਸਰਕਲ ਹੋ ਕੇ, ਰੋਟੀ ਪਾਣੀ ਦਾ ਕਰ ਲੈਂਦੇ ਮਿੰਟੋ ਮਿੰਟਾਂ ਦਾ।
ਅੱਛਾ ਅੱਛਾ ਅੱਛਾ।
ਮਿਹਨਤ ਵੀ ਇਕੱਠੀ ਲਾਈ ਦੀ, ਇਕੱਠੇ ਗਰਾਊਂਡ ਜਾਈਦਾ।
ਰੋਟੀ ਫਿਰ ਉੱਥੇ ਰਲ ਮਿਲ ਕੇ ਬਣਾਉਣੀ ਹਾਂ।
ਉੱਥੇ ਟਾਈਮ ਪਾਸ ਨਾ ਰਲੇ। ਇਹ ਬੰਦਾ ਕਹਿੰਦਾ ਇਕੱਲਾ ਰਹਿਣਾ।
ਆਹੋ ਆਹੋ।
ਕੱਲਾ ਤਾਂ ਮਾਹੌਲ ਨਹੀਂ ਬਾਹਰ।
ਇਦਾਂ ਹੀ ਇਦਾਂ ਹੀ ਆ।
ਤੇ ਸਾਡਾ ਸੁਭਾਅ ਰਲਿਆ ਤਾਂ ਬੰਦੇ ਇੱਧਰ ਆਪਣੇ ਏਰੀਏ ਦੇ ਸਾਰੇ। ਪੂਰੀਆਂ ਗੱਲਾਂ ਬਾਤਾਂ, ਟਾਈਮ ਪਾਸ ਹੋ ਗਿਆ ਤੇ ਨਹੀਂ ਬੜਾ।
ਆਹੋ, ਨਹੀਂ ਆਪਦੇ ਬੰਦਿਆਂ 'ਚ ਫਿਰ ਸੌਖਾ ਹੋ ਜਾਂਦਾ ਟਾਈਮ ਪਾਸ, ਉਦਾਂ ਬੜਾ ਔਖਾ।
ਨਹੀਂ, ਬੜਾ ਔਖਾ ਯਾਰ। ਜੀ।
ਲੈ ਸ਼ੱਬੇ, ਕਿੱਦਾਂ ਫਿਰ?
ਬਸ ਕਿਰਪਾ ਮਹਾਰਾਜ ਦੀ। ਅੱਜ ਮਸਾਂ ਹੀ ਪਹੁੰਚੇ, ਬੜੇ ਲੇਟ ਲੇਟ।
ਬੜੇ ਲੇਟ? ਆਪਾਂ ਮੈਂ ਰੋਜ਼ ਹੀ ਲੇਟ ਹੁੰਦੇ।
ਪਰ ਅੱਜ ਜ਼ਿਆਦਾ ਹੀ ਕੁਝ ਹੋ ਗਿਆ।
ਅੱਜ ਕੋਈ ਜ਼ਿਆਦਾ ਹੀ ਹੋ ਗਿਆ।
10 ਮਿੰਟ ਰੈਡੀ ਹੋਏ ਆ।
ਪਰ ਇਹਨਾਂ ਵੈਸੇ ਇਹਨਾਂ ਨੇ ਬੜਾ ਸ਼ੋਅ ਮਾਰਿਆ ਜਿਸ ਤਰ੍ਹਾਂ ਆਪਾਂ ਲੇਟ ਹਾਂ, ਜਿੱਦਾਂ ਪੱਟੇ ਪੁੱਟੇ ਸਾਰੇ ਆਪਣੀ ਗੱਡੀ 'ਚ।
ਸਹੀ ਗੱਲ। ਅੱਜ ਝੱਟ ਹੀ ਤਿਆਰ ਹੋ ਗਏ ਸਾਰੇ।
ਚਲੋ ਜੀ, ਚਲੋ ਕੋਚ ਸਾਹਿਬ, ਚਲੋ, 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 ਚਲੋ। ਚਲੋ ਜੀ, ਚਲੋ। ਹਾਂਜੀ, ਰੈਡੀ? ਥੋੜੇ ਜਿਹੇ ਲੇਟ ਨਹੀਂ ਆਪਾਂ, ਥੋੜੇ
ਅੱਜ ਲੇਟ ਹੋ ਗਏ ਟ੍ਰੈਫਿਕ ਦਾ ਕਰਕੇ।
ਅੰਮ੍ਰਿਤਸਰ ਬੜੀ ਭੀੜ ਸੀ ਨਾ। ਚਲੋ।
ਵੀਰਾਂ ਦੇ ਪਿੰਡ ਦੱਸ ਦਿਆ ਕਰੋ, ਅੱਜ ਪਿੰਡ ਜਲਾਲਪੁਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਕੱਲ੍ਹ ਨੂੰ ਗਦਾਈਕੇ ਕੋਟ ਬੁੱਢੇ ਦੇ ਲਾਗੇ ਤਰਨਤਾਰਨ ਸਾਹਿਬ, ਤੇ ਪਰਸੋਂ ਮੈਚ ਆ ਖਾਰਾ ਸ਼੍ਰੀ ਤਰਨਤਾਰਨ ਸਾਹਿਬ ਫੇਰ।
ਤੇ ਮੈਚ ਕਿਹਦੇ ਨਾਲ ਅੱਜ?
ਅੱਜ ਮੈਚ ਆਪਣਾ ਗੁਰਦਾਸਪੁਰ ਲਾਇਨਸ, ਉਹ ਵੀ ਆਪਣੀ ਟੀਮ ਆ।
ਅੱਛਾ, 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 ਗੁਰਦਾਸਪੁਰ ਲਾਇਨਸ।
ਵਾਹਿਗੁਰੂ ਮਹਾਰਾਜ। ਪਾਠ ਲਾ ਲਾ ਦੂਜੇ ਫੋਨ ਤੇ ਮਾੜਾ 24 ਸਾਹਿਬ।
ਚਲੋ।
ਛੱਡਤਾ ਨਹੀਂ ਵੀਰ ਜੀ। ਨਹੀਂ, ਅਸੀਂ ਛੱਡਿਆ। ਨਹੀਂ, ਸਾਡੇ ਨਾਲ ਗੱਲ ਕੀ ਹੋਈ, ਅਸੀਂ ਘੋੜਾ ਲਿਆ ਸੀ ਨਾ, ਉਹ ਘੋੜੇ ਦੇ
ਕਿਰਪਾ ਕਰਕੇ Kabaddi ਦੀਆਂ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਜਲਦੀ ਆ ਜਾਣ। ਬਾਈ ਜੀ, ਮੇਰੀ ਆਪਾਂ ਅਨਾਉਂਸ ਕਰ ਲਈਏ। ਆਓ
ਕਮੈਂਟਰ ਕੌਣ ਹੈ?
ਇੰਗਲੈਂਡ ਖੇਡਿਆ ਪੱਤਰੀ ਵਾਲਾ ਰਾਜਾ, ਤਾੜੀ ਮਾਰੋ ਦਰਸ਼ਕ ਮੇਰੇ ਇੱਕ ਵਾਰ। ਕੱਲਾ ਕੱਲਾ ਮੱਲ ਚੋਟੀ ਦਾ ਹੈ, ਬੰਡਾਲਾ ਪਿੰਡ ਬੱਬਲ ਦਾ ਤੇ ਮਾਡਲ ਕਹਿੰਦੇ ਜਾਫੀ।
ਭਲਵਾਨ ਜੀ, ਕੀ ਹਾਲ ਆ?
ਕਿੱਦਾਂ ਭਾਈ, ਠੀਕ ਠਾਕ ਜੀ?
ਵਧੀਆ, ਵਧੀਆ, ਵਧੀਆ।
ਮਸਤ ਗੜੀਆ ਕਾਰਜ ਪੁੱਜ ਗਏ, ਇਹਦੇ ਦੁਨੀਆ ਦੇ ਪੱਲੇ ਮੱਲਾਂ 'ਚ ਨਾਮ ਹੋਇਆ ਇਸ ਆਓ ਖੇਡ ਗਰਾਊਂਡ 'ਚ ਪੁੱਜ ਗਏ।
ਓ ਕੁਲਦੀਪ ਓਏ।
ਬਾਬਾ ਪ੍ਰੇਮ ਸਿੰਘ ਜੀ Kabaddi ਕਲੱਬ ਫਰਾਂਸ ਦੇ ਵੱਲੋਂ ਖੇਡਿਆ, ਇੰਗਲੈਂਡ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਖੇਡਿਆ ਮੱਲ। ਕਹਿੰਦੇ Ladhu wala preet ਆ ਗਏ। ਕੋਈ ਦਰਸ਼ਕ ਨੂੰ ਤਾੜੀ ਮਾਰੋ ਭਲਵਾਨ ਦੇ ਵਾਸਤੇ। ਜਿੱਡਾ ਵਧੀਆ ਭਲਵਾਨ, ਓਡਾ ਵਧੀਆ ਇਨਸਾਨ। Ladhu ਦਾ ਪ੍ਰੀਤ ਸਾਡਾ ਭਰਾ ਹੈ, ਬਾਬਾ ਮਿਹਰਾਂ ਰੱਖੇ, ਬਹੁਤ ਵਧੀਆ ਖਿਡਾਰੀ ਹੈ ਤੇ ਉਹਦੇ ਤੋਂ ਵਧੀਆ ਇਨਸਾਨ ਹੈ। ਇਹ Ladhu ਦਾ ਪ੍ਰੀਤ ਹੈ।
ਵੱਡੇ ਵੱਡੇ ਮੱਲ ਜਿਹੜੇ ਗਰਾਊਂਡ ਦੇ ਵਿੱਚ ਆ ਗਏ ਆ, ਰੈਫਰੀ ਵੀ ਕਹਿੰਦੇ ਆ ਤੇ ਚੋਟੀ ਵੀ ਆ। ਇੱਕ ਛੋਟੀ ਜਿਹੀ ਬੱਚੀ ਭੈਣ ਆ ਸਾਡੇ, ਉਹਨੇ ਟਰੈਕ ਦੇ ਚੱਕਰ ਲਾਉਣੇ, ਜ਼ਰੂਰ ਹੈਲਪ ਕਰਿਓ ਜਿਹੜੀ ਤੁਹਾਡੀ ਕਚਹਿਰੀ ਜਾਵੇਗੀ। ਮੈਂ ਬੇਨਤੀ ਕਰਦਾ, ਮੈਚ ਜਲਦੀ ਤੋਂ ਜਲਦੀ ਸ਼ੁਰੂ ਕਰਾਂਗੇ। ਪ੍ਰਬੰਧਕਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਅੱਜ ਬਹੁਤ ਵੱਡਾ ਮੇਲਾ ਹੈ ਧਰਤੀ ਤੇ, ਇਕੱਠ ਵੀ ਕਹਿੰਦੇ ਚੋਟੀ ਦਾ ਹੈ। ਉਧਰ ਇੰਦਰਦੀਪ ਸਿੰਘ ਇੰਸਪੈਕਟਰ ਸਾਹਿਬ ਵੱਡੇ ਆਓ ਜਿਨ੍ਹਾਂ ਦੇ ਕਹਿੰਦੇ ਰਿਕਾਰਡ ਬੋਲਦੇ ਨੇ, ਜਿਨ੍ਹਾਂ ਦੇ ਨਾਮ ਬੋਲਦੇ ਨੇ, ਜਿਨ੍ਹਾਂ ਦੀ ਦੁਨੀਆ ਦੀਵਾਨੀ ਆ, ਅੱਜ ਉਹ ਪਲੇਅਰ ਕਹਿੰਦੇ ਧਰਤੀ ਤੇ ਪਹੁੰਚੇ ਹੋਏ ਆ। ਸਤਿਗੁਰ ਸਾਊਂਡ ਦਾ ਧੰਨਵਾਦ, ਇੱਕ ਵੱਡੀ ਆਵਾਜ਼ ਇਸ ਮੇਲੇ ਨੂੰ ਮਿਲੀ ਹੋਈ ਹੈ। ਆਓ ਕਹਿੰਦੇ ਪੱਬਰੀ ਵਾਲਾ ਰਾਜਾ, ਪਹਿਲਾਂ ਕਹਿੰਦੇ ਇੰਗਲੈਂਡ ਗਿਆ ਤੇ ਇੰਗਲੈਂਡੋਂ ਕਹਿੰਦੇ ਕੈਨੇਡਾ ਚਲਾ ਗਿਆ। ਵੱਡੇ ਵੱਡੇ ਮੱਲ। ਆਓ ਜੱਗਾ ਖੜਾ ਕਹਿੰਦੇ ਨੌਜਵਾਨ ਜਿਹਨੇ ਇੰਗਲੈਂਡ
ਆ ਗਏ। ਬਾਬਾ ਮਿਹਰਾਂ ਰੱਖੇ, ਵੱਡੇ ਵੱਡੇ ਮੱਲ ਪੁੱਜੇ ਐ। ਕੱਲੇ ਕੱਲੇ ਮੱਲ ਦਾ ਮੈਂ ਪਹਿਲਾਂ ਹੀ ਦੱਸਿਆ, ਰਿਕਾਰਡ ਬੋਲਦਾ ਹੈ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਹੀ ਕੋਈ ਨਾ। ਆਹ ਸਾਡੇ ਬੱਲਿਆ ਰਿਕਾਰਡ ਬੋਲਦੇ, ਕੱਲਾ ਕੱਲਾ ਮੱਲ ਸਿਰੇ ਦਾ ਹੈ। ਅਮੀਪੁਰੀਆ ਹਰਸ਼, ਮੀਰਾ ਕੋਟੀਆ ਸ਼ੇਰਾ, ਡੇਰੇ ਵਾਲਾ ਸਨੀ ਹੈ, ਸ਼ੇਰਪੁਰ ਦੋਨੇ ਵਾਲਾ ਸਨੀ ਹੈ, ਮਾਲੀਏ ਪਿੰਡ ਦਾ ਲਾਵਾ ਹੈ ਤੇ ਨਾਲ ਕਹਿੰਦੇ
ਸਾਊਂਡ ਸੇਵਾ ਕੇਂਦਰ, ਉਹ ਕਹਿੰਦੇ ਚਿਰਾਗ ਦੇ ਜੱਫੇ ਦੇ ਉੱਪਰ ਪਹਿਲਾਂ 500 ਬੋਲਿਆ ਗਿਆ, ਮੁੰਡੇ ਕਹਿੰਦੇ 600 ਹੋਰ ਪਾ ਦਿਓ, 1100 ਹੋਵੇਗਾ ਪਰ ਜੱਫੇ ਦਾ। ਉਧਰ ਸੇਵਕ ਬੱਲ ਤੇ ਕਾਲਾ ਦੁਬਈ ਕਹਿੰਦੇ ਆ ਵੀ ਪ੍ਰੀਤ ਦੇ ਜੱਫੇ ਦੇ 500 ਨਹੀਂ ਪਾਏ। ਓਏ ਆ ਕੌਣ ਕਿਹਦੇ ਦੁਆਲੇ ਹੋਇਆ ਫਿਰਦਾ?
ਪੱਤਰੀ ਵਾਲਾ, ਪੱਤਰੀ ਵਾਲਾ ਜਿਹਦੇ ਦੁਆਲੇ ਹੋ ਜਾਏ, ਫਿਰ ਸਾਹ ਨਹੀਂ ਲੈਣ ਦਿੰਦਾ, ਭੱਜਣ ਨਹੀਂ ਦਿੰਦਾ, ਫਿਰ ਰਾਹ ਘੱਟ ਦਿੰਦਾ ਹੈ। ਤਾੜੀ ਮਾਰ।
ਚੱਲੀ ਸੀ ਓਏ ਰੇਡ ਓਏ।
ਰੇਡ ਉਹਦੀ ਆ, ਓਏ ਉਹਦੀ ਰੇਡ ਆ ਮਿੱਤਰੋ, ਜਿਹੜਾ ਵੱਡਾ ਮੱਲ ਆ, ਪਰ Ladhu wala ਢੱਕ ਗਿਆ ਏ, ਸਿਰਾ ਕਰਵਾ ਗਿਆ ਏ। ਬੱਲਾ ਚੱਲ ਵੱਡਾ ਮੱਲ ਆ, ਦੁਨੀਆ ਤੇ ਸ਼ਾਹ।
ਤਾਂ ਜੇ ਢਾਹ ਕੇ ਹਿੱਕ ਤੇ ਬੰਨ੍ਹਦੇ ਹੋ, ਸਵਾਰ ਤਾਂ ਜੇ ਨੰਬਰ ਬਰਾਬਰ ਕਰਦੇ ਹੋ। ਓਏ ਸਵਾਰ ਤਾਂ ਜਿਹਨੂੰ ਫੜਦੇ ਹੋ, ਉਹ ਬਰਾਬਰ ਦੀ ਭਾਜੀ ਕੌਣ ਮੋੜੂ ਮੇਰੇ ਮਿੱਤਰੋ? ਰਾਹ ਬੰਦ ਕਰਦੇ ਵੀ ਭੱਜ, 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 ਭੱਜ। ਮਾਸੀ ਦਾ ਪੁੱਤ ਕਿੱਧਰ ਦੀ ਭੱਜਦਾ ਹੈ? ਮੈਨੂੰ ਲੱਗਦਾ ਮਾਰਿਆ ਪੰਪ, ਕੰਮ ਕਰ ਗਿਆ।
ਕੰਮ ਆ ਗਿਆ। ਕਾਂਗ ਜਰਮਨ ਦੇ ਨਾਲ ਕਾਲਾ ਡਬਈ ਹਰੇਕ ਜੱਫਾ ਟਿੰਕੇ ਫਰਾਂਸ ਵੱਲੋਂ, ਇੰਦਰਦੀਪ ਇੰਸਪੈਕਟਰ ਵੱਲੋਂ ਆ 500 ਦਾ ਹੋਣਾ ਹੈ। ਪੱਤਰੀ ਵਾਲਾ ਰਾਜਾ ਅਮਰ ਬਾਠ ਦਾ ਚਹੇਤਾ ਟੱਕਰ।
ਉਧਰ ਮਨੂ ਬੱਲ ਤੇ ਨਾਲ ਕਮਰ ਦੋਨੋਂ ਬ੍ਰਦਰ ਨੇ, ਉਹ ਕਹਿੰਦੇ ਆਪਾਂ ਵੀ 500 ਦੇਵਾਂਗੇ। ਪਹਿਲਾਂ ਲੱਗਣਗੇ।
ਉਧਰ ਚਾਂਦ ਵਿੰਦਰ ਤਰਗੜ ਭਰਾ ਸਾਡਾ ਉਚੇਚੇ ਤੌਰ ਤੇ ਆਇਆ ਫਰਾਂਸ ਤੋਂ, ਵੱਡੇ ਧੰਨਵਾਦ ਨੇ। ਕੌਡੀ ਸਾਹਮਣੇ ਇਹ ਜੱਫੇ ਤੇ ਪੈਸੇ ਹੈ, ਜੱਫਾ Ladhu wala preet ਦਾ 5100 ਦਾ।
ਆਓ ਕਹਿੰਦੇ ਗੱਲ ਕਹਿੰਦੇ ਜੀ ਜੀ, ਮਲਕੀਤ ਹੋਣੀ ਕਹਿੰਦੇ ਵੀ ਗੱਲ ਹਜ਼ਾਰਾਂ ਤੋਂ ਉੱਤੇ ਚਲੀ ਗਈ ਹੈ।
ਚਰਮਨ ਮਲਕੀਤ ਮੱਲ।
ਗੱਲ ਕਹਿੰਦੇ ਜੀ ਹਜ਼ਾਰਾਂ ਤੋਂ ਉੱਪਰ ਚਲੀ ਗਈ, ਉੱਪਰ ਚਲੀ ਗਈ ਮਲਕੀਤ। ਦੇਖ ਕੰਗ ਪੜਾਕੇ ਪੜਾਕੇ ਪੜਾਕੇ। ਓ ਤਾੜੀ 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 ਤਾੜੀ। ਮੈਂ ਪਹਿਲਾਂ ਕਹਿੰਦਾ ਸੀ ਵੀ ਅੱਗ ਨਿਕਲੂ, ਪੈੜਾਂ ਥੱਲੇ ਭਾਂਬੜ ਮੱਚੂ। ਅੱਜ ਬਸਾਖੀ ਨਹੀਂ, ਅੱਜ ਬੱਬਰ ਨੱਚੂ।
ਇਹਨੂੰ ਵੀ ਦੇ ਦਈਏ ਕੋਈ ਨਾ ਕੋਈ
ਉਧਰ ਕਾਲਾ ਦੁਬਈ ਨਾਲ ਕਹਿੰਦੇ ਸੇਵਕ
ਲੱਗਾ ਪ੍ਰੀਤ ਦੇ ਸੀ ਆ ਲਾ ਪੱਤਰੀ ਬਣਾ ਗਿਆ ਤੇ ਦੇ ਬਾਹਵੇਂ ਦਿੱਤੇ ਹੈ।
ਸਾਊਂਡ ਸਤਿਗੁਰ ਸਾਊਂਡ। ਤੁਹਾਨੂੰ ਮੁਬਾਰਕਬਾਦ। ਉਧਰ
ਫਿਕਰ ਵੇਲਾ ਕਿੰਨਾ ਤੇਰਾ ਤੇ ਤੂੰ ਗੁਰੂ ਸਾਡੇ ਲਾਗੇ ਨਹੀਂ ਆਉਣ ਡਿਆ।
ਕੀ ਹੋਇਆ?
ਮੇਰਾ ਭਰਾ ਭਰਾ ਅਸੀਂ ਤੇਰੇ ਬੜੇ ਵੱਡੇ ਫੈਨ ਹੀ ਆ। ਤੇਰੀ ਸ਼ਰਟ ਆ, ਸਾਡੀ ਪਹਿਲਾਂ ਫੋਟੋ ਲੈ ਆਪਣੇ, ਸਾਡੀ ਬਾਣੀ ਏਡੀ ਵੱਡੀ ਆਹੀ ਗੱਲ ਆ।
ਖਿੱਚ ਲੈ ਯਾਰ ਫੋਟੋ।
ਆ ਮੇਰਾ ਭਰਾ, ਤਿੰਨੇ ਤਿੰਨੇ ਕੋਈ ਨੀ, ਦੋ ਫੋਟੋਆਂ ਕਰਾਵਾਂਗੇ ਯਾਰ ਅਸੀਂ ਸ਼ਰਟ ਸਾਡੇ ਕੋਲ।
ਕੀ ਪੰਜਾਬ ਪੁਲਿਸ ਵੱਡਾ ਵੀ ਵੱਡਾ ਧੰਨਵਾਦ। ਮੱਕੀ ਨੂੰ ਰੋਕਿਆ ਬਾਬਾ ਰਾਮ ਸਿੰਘ
ਬਹੁਤ ਵਧੀਆ ਵੀਰ, ਤੇਰੀ ਗੇਮ ਵਾਲਾ ਮੇਰਾ ਭਰਾ।
ਆ ਵੀਰ ਫੋਟੋ ਖਿੱਚੀ ਆ ਜਸ਼ਨ, ਖਿੱਚੀ ਯਾਰ। ਆ ਵੀਰ ਨਾਲ ਫੋਟੋ ਖਿੱਚੀ।
Bye bye.
ਆ ਦੇਖੋ ਜਰਾ।
ਸਾਡਾ ਹਰਜੀਤ ਗਿਆ ਜੈਨਮਾਲ।
ਚਲ
ਐ ਕਰ, ਐ ਕਰ, ਆਪਾਂ ਘੱਟ ਨਹੀਂ ਆਉਣਾ ਇੱਥੇ। ਖਿੱਚਣ ਮੁੰਡੇ ਦੀ ਫੋਟੋ ਇੱਥੇ ਰੱਖਣਾ ਹੀ ਆਪਾਂ।
ਪੰਜ ਹੋ ਗਏ।
46 ਤੇ ਪਹੁੰਚ ਗਏ, ਤੂੰ 20 ਤੇ ਤੁਰਿਆ ਫਿਰਦਾ।
ਚਲੋ ਵੇਨੇ ਕਿਹੜਾ ਪਹਿਲਾਂ ਜਾਂਦਾ। ਸ਼ਾਬਾ।
ਭੱਜ ਕੇ ਆਉਣਾ, ਭੱਜ ਕੇ, ਤੁਰ ਕੇ ਨਹੀਂ ਆਉਣਾ। ਪੱਬਾਂ ਤੇ ਹੋ ਗਏ, ਪੱਬਾਂ ਤੇ।
ਸਟ੍ਰੈਚਿੰਗ ਕਰਿਆ ਕਰੋ, ਸਟ੍ਰੈਚਿੰਗ ਕਰਕੇ ਤੂੰ ਦੂਜਾ ਗਰਮ ਤਾਂ ਤੁਸੀਂ ਹੋਏ ਹੁੰਦੇ ਪਹਿਲਾਂ ਹੀ। ਪਹਿਲਾਂ ਲਾ ਕੇ ਸਟ੍ਰੈਚਿੰਗ ਕਰਿਆ ਕਰੋ।
ਪਹਿਲਾਂ ਸਪ੍ਰਿੰਟਾਂ ਮਾਰ ਲਈਏ।
ਹਾਂ, ਨਹੀਂ ਨਹੀਂ, ਸਟ੍ਰੈਚਿੰਗ ਲਾਜ਼ਮੀ ਆ ਰੇਡਰ ਵਾਸਤੇ ਖਾਸ ਕਰਕੇ। ਉਹ ਛੱਬੇ ਨੂੰ ਪਤਾ, ਛੱਬਾ ਕਿਹੜਾ ਨਿਆਣਾ, ਛੱਬੇ ਨੂੰ ਸਾਰਾ ਪਤਾ ਸਟ੍ਰੈਚਿੰਗ ਕਿੰਨੀ ਜ਼ਰੂਰੀ ਹੈ।
7।
70।
7।
ਅੱਛਾ, 7 ਹੋਈਆਂ ਵਾ। ਕਿੰਨੀਆਂ ਲਾਉਣੀਆਂ?
20 ਵਾਧੂ ਇਹਨਾਂ ਲਈ।
20।
ਜ਼ੋਰ ਜ਼ਾਰ ਆਇਆ ਮੁੰਡਿਆਂ ਦਾ।
ਠੀਕ ਹੈ।
ਜਾਣ ਕੇ ਨਹੀਂ ਜਾਈਦਾ ਤੇ ਹੁਣ ਅੱਧਾ ਘੰਟਾ ਜਾਂਦਿਆਂ ਭੰਨੇ, ਅੱਧਾ ਘੰਟਾ ਆਉਂਦਿਆਂ ਭੰਨੇ, ਬੰਦਾ ਕਿਤੇ ਥੱਕ ਜਾਵੇ।
ਤੁਸੀਂ ਭਲਵਾਨ ਜੀ ਲਾਉਂਦੇ ਜਿਮ ਕਿ ਘੱਟ
ਆਪਾਂ ਜਿਮ ਪਾ ਲੱਗੇ, ਆਪਣੇ ਭਰਾ ਪਵਾ ਦੇ ਲੱਗੇ ਆਂਦੇ ਆਪਾਂ ਭੁੱਸੇ।
ਅੱਛਾ, ਭੁੱਸੇ ਪਾਉਣੀ ਆ?
ਹਾਂ, ਭੁੱਸੇ ਜਿਮ ਪਾ ਦੇ ਲੱਗੇ ਆ।
ਚਲੋ ਵਧੀਆ।
ਸਵੇਰੇ ਸ਼ਾਮ ਜਿਮ ਨਾਲ ਮਿਹਨਤ ਵੀ ਲੱਗੂਗੀ, ਗਰਾਊਂਡ ਵੀ ਲੱਗੂਗੀ, ਅਖਾੜਾ ਵੀ ਲੱਗੂਗਾ।
ਸਾਰਾ ਕੁਝ।
ਸਾਰੀ ਮਿਹਨਤ ਲੱਗੇਗੀ।
ਕਈ ਤੇ ਮੇਰੇ ਵਰਗੇ ਉਦਾਂ ਹੀ ਨਹੀਂ ਲਾਉਂਦੇ ਦੂਰ ਕਰਕੇ ਹੀ।
ਦੂਰ ਕਰਕੇ।
ਵੀ ਯਾਰ ਕਿੱਥੇ ਜਾਵਾਂਗੇ ਹਨਾ ਏਡੀ ਦੂਰ।
ਤੁਹਾਨੂੰ ਪਤਾ ਹਰ ਇੱਕ।
ਉਹਦੇ ਨਾਲੋਂ ਤਾਂ ਫਿਰ ਜੇ ਪਤਾ ਆਪਣੇ ਪਿੰਡ ਆ।
ਜਾਣਾ ਪੈਂਦਾ ਯਾਰ, ਅਸੀਂ ਵੀ ਜਾਂਦੇ ਰਹੇ ਹਾਂ ਹਨਾ।
ਉਹ ਤੇ ਯਾਰ ਦੂਰ ਆ।
ਵੀਰਾ ਮੈਂ ਨਾ 11-12 ਵਜੇ ਕਈ ਵਾਰ ਨਾ ਕੱਪ ਤੇ ਖੇਡ ਕੇ ਆਉਣਾ ਨਾ, ਉੱਥੇ ਮੋਟਰਸਾਈਕਲ ਲੈ ਜਾਂਦੇ ਝਬਾਲ।
ਹਾਂ।
ਤੇ ਉਦੋਂ 12-12 ਵਜੇ ਘਰੇ ਆਉਂਦੇ ਨੇ, ਉਹ ਵੀ ਰੱਖ ਵੀ ਦਿੰਦਾ ਕਿ ਲੋਕੀ ਉੱਧਰ ਹੀ 7 ਵਜੇ ਤੋਂ ਬਾਅਦ ਨਹੀਂ ਲੰਘਦੇ ਹਨਾ।
ਬੜਾ ਡਰਾਉਣਾ ਜਿਹਾ ਕੰਮ ਉੱਧਰ ਤੇ।
ਡਰਾਉਣੀ ਜਿਹਾ ਨਾ ਰੱਖ ਤੇ ਆਉਣਾ ਪੈਂਦਾ, ਬੰਦਾ ਕਰਨਾ ਪੈਂਦਾ, ਮਿਹਨਤ ਕਰਨੀ ਪੈਣੀ ਹੈ।
ਜੱਗੇ ਭਲਵਾਨ ਹੋਣੀਂ ਜਿਮ
ਆਪਣੀ ਦੀ। ਮੈਂ ਤੇ ਵੇਲਾ ਸਿੱਪੀ ਗਿੱਲ ਦੀ ਫਿਲਮ ਬਣੀ ਟਾਈਗਰ 2015 ਚ।
ਸਾਡੇ ਨਾਲ ਮੁੰਡਾ ਹੁੰਦਾ ਵਾ।
ਉਦੋਂ ਸ਼ੂਟਿੰਗ ਹੁੰਦੀ ਉਦੋਂ। ਉਹਦਾ ਸਕੂਟਰ ਦੇ ਸੀਨ ਚ ਨਹੀਂ, ਉਹ ਸਮਾਨ ਜਿਹਾ ਲਈ ਜਾਂਦੇ ਉਹ।
ਪਿੰਡ ਦਾ ਮੁੰਡਾ ਟੋਨੀ।
ਸੀਨ ਤੋਂ
ਸਾਡੇ ਪਿੰਡ ਦਾ ਮੁੰਡਾ ਨਹੀਂ ਉਹ ਟੋਨੀ, ਮਤਲਬ ਇਹ ਨਾਲ ਹੁੰਦਾ, ਮਜ਼ਾਕੀ ਆਏ ਆ। ਉਹਨੂੰ ਪਤਾ ਨਹੀਂ, ਜਦੋਂ ਲੰਘੇ ਨਾ ਉੱਧਰ ਨੂੰ ਉਦਣ ਮੈਚ ਤੇ, ਆਂਦਾ ਬਾਗ ਆ ਗਿਆ, ਲੱਦੇ ਵਾਲਾ ਮੈਚ, ਬਾਗ ਆ ਗਿਆ। ਬਾਗ ਆ ਗਿਆ। ਕਿੱਦਣ ਫਿਰ ਪਹਿਲੀ ਰੇਡ ਕਿੱਦਣ ਪਾਊਗੀ?
ਯਾਰ ਰੋਜ਼ ਉਹ ਲੋਕਾਂ ਪੁੱਛਣਾ ਯਾਰ, ਬੁਲਾਉਂਦੇ ਜੱਗਾ ਕਹਿੰਦਾ ਯਾਰ, ਰੋਜ਼ ਦੱਸੀ ਕਰਾਂ ਮੈਂ ਤੁਹਾਨੂੰ ਯਾਰ। ਉਹ ਲੋਕੀ ਦੱਸਣਗੇ ਕਿੰਨੀ।
ਤੂੰ 24, ਅੱਜ 24 ਵੀ ਟਪਾ ਤੀ, ਦਿਨ ਉੱਤੇ ਲੈ ਗਿਆ ਤੂੰ।
30 ਕਿਹਾ, 30 ਕਿਹਾ।
ਵੱਧਦੀ ਜਾਂਦੀ।
ਮੱਝ ਦੇ ਸੂਣ ਵਾਂਗੂ ਦਿਨ ਉੱਤੇ ਲਈ ਜਾਂਦਾ ਤੂੰ।
30 ਨੂੰ ਖੇਡਣਾ, 30 ਨੂੰ ਤੇ 5 ਨੂੰ, ਮੈਂ ਤੇ 5 ਨੂੰ ਕਹਿੰਦਾ ਬਾਬਾ ਬੁੱਢੇ ਸਾਹਿਬ ਨਾ ਬਾਬਾ।
ਨਹੀਂ, ਨਹੀਂ।
ਨਹੀਂ, 30 ਨੂੰ ਖੇਡ।
30 ਨੂੰ ਕਰਾਂਗੇ ਥੋੜਾ ਪ੍ਰਦਰਸ਼ਨ ਜਿਹਾ। ਦਿਖਾਏਗਾ ਲੋਕਾਂ ਨੂੰ ਵੀਡੀਓ ਮੇਰੀ ਬਣਾ ਬਣਾ।
ਤੇ ਹੋਰ।
ਦਰਸ਼ਕਾਂ ਨੂੰ।
ਭਲਵਾਨ ਮਿਹਨਤ ਕਰਨ ਦੇ, ਵਿਖਾਉਣਾ ਹੀ ਆ। ਇੱਕ ਆਹ ਭਲਵਾਨ ਹੈ ਆਪਣਾ।
ਨਹੀਂ ਨਹੀਂ, ਫਾਸਟ ਦੰਦ ਲਾਉਣੇ ਪੈਂਦੇ ਆ।
ਵਧੀਆ, ਫੁੱਲ ਤਿਆਰੀ, ਫੁੱਲ।
ਹਾਂ ਹਾਂ।
ਮਹਾਰਾਜ ਮਿਹਰ ਕਰੇ ਜਾਣਾ।
ਚੱਲਣ ਦੀਆਂ ਪੂਰੀਆਂ।
ਚਲੋ ਵਧੀਆ।
ਵੀ ਲਿਆ ਇੱਥੇ ਕੱਢਾ।
ਆਪਣਾ ਸੱਚੀ ਮੈਚ ਨਹੀਂ, ਵਿਆਹ ਹੀ ਹੁੰਦਾ ਆਪਣਾ।